ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਈਆਂ ਵਾਲਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਗੋਨਿਆਣਾ ਮੰਡੀ ਦੇ ਬਿਲਕੁਲ ਨਾਲ ਹੈ। ਸੰਨ 'ਚ ਇੱਕ ਫਾਟਕ ਹੀ ਹੈ ਰੇਲਵੇ ਵਾਲਾ ਜਿਹੜਾ ਗੋਨਿਆਣੇ ਨੂੰ ਤੇ ਨਈਆਂ ਵਾਲੇ ਨੂੰ ਨਿਖੇੜਦਾ, ਬਿਲਕੁਲ ਹੀ ਨਾਲ ਦਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ, ਖੇਤੀਬਾੜੀ ਦੇ ਨਾਲ ਨਾਲ ਜਿਹੜੇ ਘਰੇ ਪਸ਼ੂ ਰੱਖੇ ਹੁੰਦੇ ਆ। ਇਸ ਘਰ ਦੀ ਬੈਕ ਸਾਈਡ ਦੇ ਉੱਤੇ ਪਸ਼ੂ ਹੈ, ਪਰ ਅੱਜ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ ਤੇ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਪੁੜੇ ਹਜੇ ਤੁਹਾਨੂੰ ਇਹਦੇ ਨਿਵੇਂ ਹੀ ਦਿਸਣਗੇ, ਬਾਕੀ ਜਦੋਂ ਤੋਰਾਂਗੇ ਹਵਾਨਾ ਬਹੁਤ ਸੋਹਣਾ ਦਿਖਾਊਗੀ, ਢਾਂਚਾ ਚੰਗਾ ਹੈ। ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਹਨੂੰ ਇਹ ਮੱਝ ਜੱਚ ਜੂਗੀ ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਸਕਰੀਨ ਉੱਤੇ ਜਿਹੜਾ ਉਹ ਚੱਲਦਾ ਰਹਿਣਾ। ਆਓ ਜਾਣਕਾਰੀ ਪਹਿਲਾਂ ਲਈਏ, ਫਿਰ ਤੋਰਾਂਗੇ। ਚੰਗੀ ਲੱਗੂ ਤਾਂ ਮੈਂ ਵਾਰ-ਵਾਰ ਇਸ ਕਰਕੇ ਵੀਡੀਓ 'ਚ ਜ਼ਿਕਰ ਕਰ ਦਿੰਦਾ ਹੁੰਦਾ ਵੀ ਜਿਹੜਾ ਪਸ਼ੂ ਜਾਂ ਤੁਸੀਂ ਕੋਈ ਚੀਜ਼ ਖਰੀਦਦੇ ਹੋ ਉਹ ਤੁਹਾਨੂੰ ਪਸੰਦ ਹੋਣੀ ਚਾਹੀਦੀ, ਤੇ ਪਸੰਦ ਕੋਈ ਵੀ ਚੀਜ਼ ਤਾਂ ਹੀ ਆਉਂਦੀ ਜੇ ਆਪਾਂ ਕੋਲ ਖੜੇ ਹੋਈਏ ਤੇ ਉਹਨੂੰ ਦੇਖਿਆ ਹੋਵੇ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਸੰਦੀਪ ਸਿੰਘ ਜੀ, ਪਿੰਡ ਨਈਆਂ ਵਾਲਾ।
ਠੀਕ ਹੈ ਸੰਦੀਪ ਬਾਈ, ਘਰ ਦੇ ਪਸ਼ੂ ਆ ਜਾਂ ਵਪਾਰ ਵੀ ਕਰ ਲੈਂਦੇ?
ਘਰ ਦੇ ਜੀ, ਘਰ ਦੇ ਘਰ ਦੇ।
ਠੀਕ ਹੈ, ਕਿੰਨਵਾਂ ਸੂਆ ਸੂਪੀ ਬਾਈ? ਮੈਂ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਤੀਜਾ ਸੂਆ ਸੂੰਦੀ ਹੈ ਜੀ। ਇਹ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਹੈ।
ਹਾਂਜੀ।
ਠੀਕ ਹੈ, ਬੱਚਾ ਤਾਂ ਇਹਨੇ ਕੱਟਾ ਦਿੱਤਾ ਹੈ ਨਾ?
ਕੱਟਾ ਦਿੱਤਾ ਜੀ।
ਠੀਕ ਹੈ, ਕੀ ਰੇਟ ਰੱਖਦੇ ਹੋ ਇਹਦਾ ਬਾਈ?
ਇਹਦਾ ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਦੁੱਧ ਕਿੰਨਾ ਕੁ ਦੇ ਦੂ?
ਦੂਜੇ ਸੂਏ ਨੇ ਅਠਾਰਾਂ ਕਿਲੋ ਦੁੱਧ ਪਾਇਆ ਜੀ।
ਠੀਕ ਹੈ, ਘੁਮਾਇਓ ਬਾਈ, ਤੋਰਿਓ ਉਹਨੂੰ।
ਹਾਂਜੀ।
ਸੋ ਦੋਸਤੋ, ਬਾਈ ਕਹਿੰਦਾ ਵੀ ਦੁੱਧ ਇਹਨੇ ਚੰਗਾ ਦਿੱਤਾ ਦੂਜੇ ਸੂਏ 'ਚ। ਦੁੱਧ ਤੁਸੀਂ ਕਿੰਨਾ ਚੋਲੋਗੇ ਤੁਸੀਂ ਆਪਦੀ ਸਮਝ ਵਰਤਣੀ ਹੈ, ਮਾਲਕ ਨੇ ਆਪਦੀ ਚੀਜ਼ ਦੀ ਡਿਟੇਲ ਦੱਸਣੀ ਹੈ। ਤਾਂ ਉਹਦੇ ਵੱਲੋਂ ਬਾਈ ਕਹਿੰਦਾ ਵੀ ਅਸੀਂ ਅਠਾਰਾਂ ਕਿਲੋ ਦੁੱਧ ਦਾ ਚੋਇਆ। ਪੁੜੇ ਹਜੇ ਨਿਵੇਂ ਵੀ ਆ ਦੱਸੋ, ਥਣ ਸੋਹਣਾ ਹੈ, ਢਾਂਚਾ ਚੰਗਾ ਹੈ। ਅੱਗੋਂ ਕਰਕੇ ਫੇਰ ਇੱਧਰ ਨੂੰ ਲਿਆਇਓ ਬਾਈ। ਸੋ ਸਿੰਗ ਦੀ ਬਣਾਵਟ ਤੁਸੀਂ ਦੇਖ ਲਓ। ਆ ਕੇ ਪਸ਼ੂ ਨੂੰ ਦੇਖਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਹਰੇਕ ਪੱਖ ਤੋਂ ਜੱਜਮੈਂਟ ਫੇਰ ਹੀ ਹੁੰਦੀ ਹੈ ਜੇ ਆਪਾਂ ਕੋਲ ਖੜੇ ਹੋਈਏ। ਥਣ ਹਵਾਨੇ ਦੀ ਸਾਫ਼ ਸੁਥਰੀ ਤੇ ਸੋਹਣੀ ਮੱਝ। ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਤੇ ਇਹ ਤਿਆਰੀ ਜਿਹੜੀ ਹੁਣ ਦੀ ਵੀ ਚੰਗੀ ਹੈ, ਹਾਲਾਂਕਿ ਰਾਤ ਸੂਈ ਹੈ ਤੇ ਇਹਦੀ ਚਵਾਈ ਵੀ ਜਿਹੜੀ ਉਹ ਹੋਈ ਵੀ ਹੈ। ਇੱਕ ਵਾਰ ਪਸ਼ੂ ਤਹਿ ਜੀ ਮਾਰਦਾ ਹੁੰਦਾ, ਪਰ ਦੁੱਧ ਵਾਲੀ ਮੱਝ ਹੈ ਬਿਨਾਂ ਸ਼ੱਕ। ਉੱਤੋਂ ਟੋਏ ਜਿਹੜੇ ਉਹ ਪੁੜਿਆਂ 'ਚ ਪੈਂਦੇ ਤੁਹਾਨੂੰ ਦਿਸਦੇ ਹੀ ਹੋਣਗੇ। ਬਾਕੀ ਹਵਾਨਾ ਜਿਹੜਾ ਉਹ ਜਿੰਨੇ ਵਾਰ ਮਰਜ਼ੀ ਦੇਖੀ ਜਾਓ, ਸੋਹਣੀ ਲੱਗੂਗੀ ਮੱਝ ਇਹ ਢਾਂਚੇ ਵੱਲੋਂ ਵੀ, ਥਣ ਹਵਾਨੇ ਵੱਲੋਂ ਵੀ। ਅੱਗੋਂ ਹੋਰ ਲਿਆਓ ਬਾਈ, ਇੱਧਰ ਨੂੰ ਹੀ ਲਿਆਇਓ ਫੇਰ। ਸੋ ਵਾਪਸ ਫੇਰ ਮੁੜਾਂਗੇ ਉਧਰ ਨੂੰ ਤੇ ਆਪਾਂ ਤੁਹਾਨੂੰ ਹਵਾਨਾ ਦਿਖਾ ਦਿਆਂਗੇ। ਇੱਕ ਚੀਜ਼ ਹੋਰ ਜੋ ਮੈਂ ਦੇਖ ਰਿਹਾ ਦੱਸੋ ਵੀ ਸੁਭਾਅ ਵੀ ਮੱਝ ਦਾ ਜਿਹੜਾ ਉਹ ਸੀਲ ਸ਼ਰੀਫ ਜਿਹਾ ਹੀ ਦਿਸਦਾ, ਕਿਉਂਕਿ ਦੂਜੇ ਪਸ਼ੂ ਅਲੱਗ ਹੈ। ਹਾਲਾਂਕਿ ਤਾਜ਼ਾ ਪਸ਼ੂ ਬੱਚੇ ਦਾ ਤੇ ਉਹ ਕਰਦਾ ਰਹਿੰਦਾ, ਪਰ ਵੈਸੇ ਜਿੱਥੇ ਮਰਜ਼ੀ ਰੋਕ ਲਓ ਉਸੇ ਤਰ੍ਹਾਂ ਹੀ ਖੜ ਖੁੜ ਜਾਂਦੀ ਹੈ ਇਹ। ਦੁੱਧ ਉਮੀਦ ਆ ਵੀ ਚੰਗਾ ਚੋਲੋਗੇ ਤੁਸੀਂ ਜੇ ਚੰਗੀ ਸੇਵਾ ਕਰਦੇ ਹੋ। ਗੇਟ ਵੱਲ ਨੂੰ ਲਈ ਚੱਲੀ ਬਾਈ ਭਾਵੇਂ।
ਬਸ ਰੋਕ ਲਓ ਇੱਥੇ। ਸੋ ਦੱਸੋ, ਮੈਂ ਜਿਵੇਂ ਦੱਸਿਆ ਵੀ ਜਿੱਥੇ ਮਰਜ਼ੀ ਠੱਲ ਉਵੇਂ ਹੀ ਖੜ ਜਾਂਦੀ ਹੈ। ਢਾਂਚਾ ਬਹੁਤ ਸੋਹਣਾ ਮੱਝ ਦਾ ਦੱਸੋ। ਬਾਕੀ ਸੂਏ ਦੀ ਸਮਝ ਤਾਂ ਤੁਸੀਂ ਵਰਤੋਂਗੇ ਵੀ ਤੁਹਾਨੂੰ ਕਿੰਨਵਾਂ ਸੂਆ ਇਹ ਲੱਗਦੀ ਹੈ ਜਾਂ ਦੁੱਧ ਤੁਸੀਂ ਇਹਦਾ ਕਿੰਨਾ ਚੋਲੋਗੇ। ਰੇਟ ਫੋਨ ਤੇ ਹੈ। ਬਹੁਤੀਆਂ ਵੀਡੀਓ ਦੇ ਵਿੱਚ ਰੇਟ ਜਦੋਂ ਫੋਨ ਤੇ ਰਹਿੰਦਾ, ਉਹਦੇ ਪਿੱਛੇ ਇੱਕ ਕਾਰਨ ਇਹ ਹੁੰਦਾ ਵੀ ਜਦੋਂ ਘਰੇਲੂ ਵੀਰ ਕੋਲੋਂ ਵੀਡੀਓ ਬਣਾਉਣੇ ਆ ਤਾਂ ਡਿਮਾਂਡ ਥੋੜ੍ਹੀ ਜਿਹੀ ਹਰੇਕ ਨੂੰ ਹੁੰਦਾ ਵੀ ਮੈਂ ਚੀਜ਼ ਸੰਭਾਲੀ ਹੈ ਤੇ ਉਹਦੇ ਵੱਧ ਰੁਪਏ ਵੱਟੇ ਜਾਣ, ਤਾਂ ਕਈ ਵਾਰ ਰੇਟ ਜਿਹੜਾ ਉਹ ਮੈਨੂੰ ਉੱਚਾ ਲੱਗਦਾ, ਫਿਰ ਮੈਂ ਐਵੇਂ ਸੁਜੈਸਟ ਕਰ ਦਿੰਦਾ ਵੀ ਤੁਸੀਂ ਰੇਟ ਫੋਨ ਤੇ ਰੱਖ ਲਿਓ, ਕਿਉਂਕਿ ਜਿਹਨੂੰ ਪਸ਼ੂ ਜੱਚਦਾ ਉਹ ਰੇਟ ਲਾ ਕੇ ਦੇਖ ਲੈਂਦਾ। ਜੇ ਰੇਟ ਵੱਧ ਹੋਊਗਾ ਤਾਂ ਬਾਈ ਹੋਰਾਂ ਨੂੰ ਅਗਲੀ ਵਾਰ ਜਿਹੜਾ ਫੋਨ ਆਊਗਾ ਉਹਦੇ ਤੋਂ ਡਿਮਾਂਡ ਜਿਹੜੀ ਉਹ ਕੁਛ ਘੱਟ ਕਰ ਲੈਂਦਾ ਅਗਲਾ, ਉਹਨੂੰ ਜੱਜਮੈਂਟ ਆ ਜਾਂਦੀ। ਸੋ ਫਿਲਹਾਲ ਇੱਕ ਹੀ ਮੱਝ ਦੱਸੋ ਵਿਕਰੀ ਵਾਲੀ ਸੀ ਤੇ ਉਹ ਤੁਸੀਂ ਹੁਣ ਸਕਰੀਨ ਉੱਤੇ ਦੇਖ ਹੀ ਰਹੇ ਹੋ। ਸੋ ਇੱਕ ਹੀ ਨਗ ਦਿਖਾਉਣਾ ਸੀ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ। ਜਿਹਨੂੰ ਇਹ ਮੱਝ ਪਸੰਦ ਆਉਂਦੀ ਹੈ ਤਾਂ ਉਹ ਵੀਰ ਤਸੱਲੀ ਆ ਕੇ ਕਰ ਸਕਦਾ। ਨੰਬਰ ਜਿਹੜਾ ਦੱਸੋ ਉਹ ਸਕਰੀਨ ਉੱਤੇ ਚੱਲੀ ਜਾਂਦਾ। ਲਈ ਚਲੋ ਬਾਈ, ਉਧਰ ਨੂੰ ਲੈ ਜਾਓ ਭਾਵੇਂ। ਸੋ ਬੈਕ ਸਾਈਡ ਤੇ ਹੀ ਪਸ਼ੂ ਆ ਦੋਸਤੋ ਬਾਈ ਦੇ, ਤੇ ਉਧਰ ਨੂੰ ਇਹ ਹੁਣ ਮੱਝ ਜਾਊ। ਸਾਰੀ ਜਿਹੜੀ ਚਮੜੀ ਹੈ, ਇਹਦੀ ਸਕਿਨ ਹੈ, ਉਹਦੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਉਹ ਗੁੰਦਮੀਆਂ ਤੁਹਾਨੂੰ ਦਿਸਣਗੀਆਂ। ਧੰਨਵਾਦ।